ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਹੈਂਡ ਵਰਕ ਦੇ ਦੁਪੱਟੇ ਤੇ ਹੈਂਡ ਵਰਕ ਵਾਲੀ ਸਰਾਈਆਂ ਵਾਲੀ ਇਸ ਤਰ੍ਹਾਂ ਲੈਸ ਕਿਵੇਂ ਲਗਾ ਸਕਦੇ ਹਾਂ, ਕਿਉਂਕਿ ਇਹਦੇ ਉੱਪਰ ਮਸ਼ੀਨ ਨਹੀਂ ਚੱਲਦੀ ਲੈਸ ਦੇ ਉੱਪਰ, ਤੇ ਇਹਨੂੰ ਆਪਾਂ ਫਿਨਿਸ਼ਿੰਗ ਨਾਲ ਕਿਵੇਂ ਲਗਾ ਸਕਦੇ ਹਾਂ ਤਾਂ ਕਿ ਕੰਨੀ ਵੀ ਮੂਹਰੇ ਨਾ ਦਿਸੇ ਤੇ ਆਪਣੀ ਜਿਹੜੀ ਫਿਨਿਸ਼ਿੰਗ ਨਾਲ ਲੈਸ ਲੱਗ ਜਾਵੇ। ਤੇ ਇਹ ਆਪਣੇ ਲੈਸ ਲਈ ਹੈ, ਇਹ 8 ਮੀਟਰ ਹੁੰਦੀ ਇਹਦੇ ਉੱਪਰ, ਤੇ ਇਹ ਆਪਣੀ ਜਿਹੜੀ ਲੈਸ ਹੈ ਤੇ ਇਹ ਆਪਾਂ ਦੁਪੱਟੇ ਦੇ ਉੱਪਰ ਲਗਾਵਾਂਗੇ। ਦੁਪੱਟਾ ਸਾਰਾ ਹੈਂਡ ਵਰਕ ਵਾਲਾ ਹੈ ਤੇ ਕਾਫੀ ਭਾਰਾ ਦੁਪੱਟਾ ਹੈ, ਠੀਕ ਹੈ। ਤੇ ਇਹਦੇ ਉੱਪਰ ਆਪਾਂ ਲੈਸ ਕਿਵੇਂ ਲਗਾਉਣੀ ਹੈ ਤੇ ਤੁਹਾਨੂੰ ਦੱਸਦੇ ਹਾਂ। ਇਹ ਆਪਣੀ ਹੈਗੀ ਹੈ ਲੈਸ, ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਜੇ ਲਗਾਵਾਂਗੇ ਤੇ ਆਪਣੀ ਕੰਨੀ ਜਿਹੜੀ ਨਾ ਬਾਹਰਲੀ ਸਾਈਡ ਫਿਰ ਦਿਸਦੀ ਰਹਿੰਦੀ ਹੈ, ਇੱਦਾਂ ਨਹੀਂ ਆਪਾਂ ਲਾਉਣੀ। ਤੇ ਇਹਨੂੰ ਆਪਾਂ ਕੀ ਕਰਾਂਗੇ, ਜੇ ਆਪਾਂ ਇਸ ਤਰੀਕੇ ਨਾਲ ਲਾ ਕੇ ਤੇ ਉੱਪਰ ਸਿਲਾਈ ਲਾਉਣੀ, ਜਿਵੇਂ ਪਹਿਲਾਂ ਲਾਉਣੀ ਆਪਾਂ ਦੂਜੀਆਂ ਤੇ, ਉੱਦਾਂ ਵੀ ਇਹ ਨਹੀਂ ਸਹੀ ਸੈੱਟ ਨਹੀਂ ਆਉਂਦੀ ਗੀ, ਠੀਕ ਹੈ। ਤੁਸੀਂ ਦੇਖ ਸਕਦੇ ਜੇ ਆਪਾਂ ਇੱਥੇ ਸਿਲਾਈ ਮਾਰਾਂਗੇ ਤਾਂ ਆਪਣੀ ਜਿਹੜੀ ਸਿਲਾਈਆਂ ਸਾਰੀਆਂ ਟੁੱਟ ਜਾਣਗੀਆਂ ਤੇ ਆਪਣੀ ਲੈਸ ਦੀ ਜਿਹੜੀ ਇਹ ਫਿਨਿਸ਼ਿੰਗ ਨਹੀਂ ਆਉਣੀਗੀ। ਇੱਦਾਂ ਆਪਾਂ ਇਹਨੂੰ ਨਹੀਂ ਲਗਾ ਸਕਦੇ। ਤੇ ਆਪਾਂ ਹੁਣ ਇਹਨੂੰ ਕਿਵੇਂ ਲਾਉਣਾ, ਇਹ ਜਿਹੜੀ ਹੈਗੀ ਹੈ ਲੈਸ, ਤੇ ਇੱਦਾਂ ਆਪਾਂ ਰੱਖ ਕੇ ਇਹਦੇ ਨਾਲ ਨਾਲ ਲਗਾਵਾਂਗੇ, ਠੀਕ ਹੈ। ਜਿੱਥੇ ਤੱਕ ਆਪਣੀ ਆਹ ਮੂਹਰਲੀ ਸਾਈਡ ਆਪਾਂ ਇੰਨੀ ਇੰਨੀ ਕੰਨੀ ਛੱਡ ਕੇ ਰੱਖਾਂਗੇ, ਠੀਕ ਹੈ। ਆਪਾਂ ਇੱਥੋਂ ਲੈਸ ਦੇ ਮੂਹਰਲੀ ਸਾਈਡ ਤੇ ਇੰਨਾ ਇੰਨਾ ਕੱਪੜਾ ਛੱਡ ਲੈਣਾ ਤੇ ਬਿਲਕੁਲ ਕੰਨੀ ਦੇ ਉੱਤੇ ਸਿਉਣ ਮਾਰਨੀ ਹੈ, ਠੀਕ ਹੈ। ਜਿਹੜੀ ਇਹ ਸਾਈਡ ਹੈ ਬਿਲਕੁਲ ਇੱਥੇ ਇੱਥੇ ਸਿਉਣ ਮਾਰਾਂਗੇ। ਇੱਧਰਲੀ ਸਾਈਡ ਵਰਕ ਦੇ ਨਾਲ ਨਾਲ ਆਪਾਂ ਲੈਸ ਰੱਖਣੀ ਹੈ। ਇੱਦਾਂ ਆਪਾਂ ਰੱਖ ਕੇ ਇੱਕੋ ਜਿਹਾ ਆਪਾਂ ਕੱਪੜਾ ਪਰਲੀ ਸਾਈਡ ਜਿਹੜਾ ਆਪਣੀ ਲੈਸ ਦੇ ਅੱਗੇ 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 ਨਾਲ ਨਾਲ ਕੱਪੜਾ ਆਪਾਂ ਛੱਡਿਆ, ਤੇ ਇਹਨੂੰ ਆਪਾਂ ਫਿਰ ਬਾਅਦ 'ਚ ਆਪਾਂ ਨੇ ਫੋਲਡ ਕਰਨਾ। ਜਿਵੇਂ ਜਿੰਨੀ ਜਿੰਨੀ ਆਪਣੀ ਪਲੇਨ ਕੱਪੜਾ ਨਾ ਉਹ ਆਪਾਂ ਸਾਈਡ ਤੇ ਛੱਡਤਾ। ਜੇ ਜ਼ਿਆਦਾ ਹੋਵੇ ਤਾਂ ਤੁਸੀਂ ਕੱਟ ਵੀ ਕਰ ਸਕਦੇ ਆ, ਜੇ ਆਪਣਾ ਥੋੜ੍ਹਾ ਹੀ ਕੱਪੜਾ ਤੇ ਉਹ ਆਪਣਾ ਸੈੱਟ ਆ ਜਾਂਦਾ ਫਿਰ ਇਸ ਤਰ੍ਹਾਂ ਹੀ। ਤੇ ਇਹਦੇ ਬਿਲਕੁਲ ਕੋਰਨ ਕੰਨੀ ਕੰਨੀ ਤੇ ਆਪਾਂ ਸਿਲਾਈ ਲਾਉਣੀ ਹੈ, ਤੇ ਜਿਹੜੀ ਸਿਲਾਈਆਂ ਉਹ ਪਰਲੀ ਸਾਈਡ ਰਹਿ ਜਾਂਦੀਆਂ। ਤੇ ਇਹ ਤੁਸੀਂ ਇੱਕ ਪੈਰ ਪਾ ਕੇ ਵੀ ਲਗਾ ਸਕਦੇ ਆ ਜੇ ਤੁਹਾਨੂੰ ਨਾ ਸੈੱਟ ਲੱਗੇ, ਠੀਕ ਹੈ। ਤੇ ਇੱਦਾਂ ਆਪਾਂ ਸਾਰੀ ਸਿਲਾਈ ਇਹ ਲਾ ਲੈਣੀ ਹੈ ਤੇ ਇੱਕ ਸਿੰਗਲ ਸਿਲਾਈ ਨਾਲ ਆਪਾਂ ਸਾਰੇ ਇੱਦਾਂ ਹੀ ਲਾਉਣੀ ਹੈ। ਇਹ ਹੈਗਾ ਆਪਣਾ ਪੱਲਾ ਕੰਨੀ ਤੇ ਦੂਸਰੀ ਸਾਈਡ ਆਪਣਾ ਜਿਹੜਾ ਲੜ ਹੈ, ਤੇ ਇਹਦੇ ਉੱਪਰ ਕੰਨੀ ਦੇ ਜਦੋਂ ਆਪਾਂ ਧਰਨੀ ਹੁੰਦੀ ਹੈ ਇਹ, ਤੇ ਇਹ ਜਿਹੜੇ ਵਰਕ ਆ ਆਪਾਂ ਦੇਖਣਾ ਹੁੰਦਾ, ਠੀਕ ਹੈ। ਜਿਵੇਂ ਵਰਕ ਇਹ ਅੱਗੇ ਨੂੰ ਹੈ ਤੇ ਇਹ ਪਿੱਛੇ ਨੂੰ ਹੈ, ਤੇ ਇਹਦੇ ਵਰਕ ਦੇ ਹਿਸਾਬ ਨਾਲ ਆਪਾਂ ਇੱਥੇ ਰੱਖਾਂਗੇ, ਠੀਕ ਹੈ। ਤੇ ਇੰਨੇ ਇੰਨੇ ਵਿੱਚ ਕੱਪੜਾ ਦੇਵਾਂਗੇ। ਹੁਣ ਆਪਾਂ ਤੁਹਾਨੂੰ ਦੱਸਾਂਗੇ ਕੋਰਨਰ ਕਿਵੇਂ ਮੋੜਨਾ। ਕੋਰਨਰ ਤੋਂ ਵੀ ਆਪਾਂ ਉਨੀ ਛੱਡਣੀ ਤੇ ਇੱਥੇ ਛੋਟਾ ਜਿਹਾ ਵਲ ਪਾ ਕੇ ਨੀਚੇ ਤੇ ਤਿੱਖੇ ਕੋਰਨਰ ਬਣਾ ਲੈਣਾ, ਤੇ ਫਿਰ ਆਪਾਂ ਬਿਲਕੁਲ ਇੱਥੋਂ ਡਬਲ ਸਿਲਾਈ ਲਾ ਕੇ ਤੇ ਇਹਦੇ ਨਾਲ ਨਾਲ ਉੱਦਾਂ ਹੀ ਜਿਹੜਾ ਆਪਣਾ ਲੜ ਹੈ, ਲੜ ਤੇ ਵੀ ਆਪਾਂ ਨੇ ਓਨਾ ਹੀ ਕੱਪੜਾ ਪਰਲੀ ਸਾਈਡ ਛੱਡਣਾ, ਠੀਕ ਹੈ, ਜਿੰਨਾ ਆਪਾਂ ਕੰਨੀ ਤੇ ਛੱਡਿਆ। ਇਸ ਤਰ੍ਹਾਂ ਆਪਾਂ ਕੱਟ ਕਰਨਾ ਇਹ, ਨਾਲ ਨਾਲ ਦੀ ਕੱਟ ਕਰ ਲੈਣਾ ਕੱਪੜਾ ਜਿਹੜਾ ਵਾਧੂ ਹੈ, ਤੇ ਨਾਲ ਨਾਲ ਦੀ ਇਹਦੀ ਸਿਲਾਈ ਲਗਾਉਣੀ ਹੈ, ਠੀਕ ਹੈ। ਤੇ ਇੱਧਰਲੀ ਸਾਈਡ ਵੀ ਓਨਾ ਹੀ ਹੈ। ਹੁਣ ਆਪਾਂ ਇਹਨੂੰ ਇੱਦਾਂ ਰੱਖ ਕੇ ਇਹਦੀ ਲਾਵਾਂਗੇ ਡਬਲ ਸਿਲਾਈ, ਠੀਕ ਹੈ ਜੀ। ਇਹ ਆਪਾਂ ਇੱਧਰਲੀ ਸਾਈਡ ਦੀ ਪੁੱਠੇ ਪਾਸੇ ਦੀ ਵੀ ਲਾ ਸਕਦੇ ਹਾਂ। ਤੇ ਇਹਨੂੰ ਆਪਾਂ ਜ਼ਿਆਦਾ ਚੌੜੀ ਨਹੀਂ ਰੱਖਣਾ, ਇੱਕ ਵਾਰੀ ਪਹਿਲਾਂ ਫੋਲਡ ਕਰਕੇ ਦੁਬਾਰਾ ਫਿਰ ਫੋਲਡ ਕਰਾਂਗੇ ਕੰਨੀ ਨੂੰ। ਤੇ ਇਸ ਤਰੀਕੇ ਨਾਲ ਆਪਾਂ ਇਹ ਨਾਲ ਨਾਲ ਦੀ ਇੱਦਾਂ ਸਿਲਾਈ ਲਾਈ ਜਾਣੀ ਹੈ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਜਿਹੜੀ ਡਬਲ ਸਿਲਾਈ ਲਾਉਣੀ ਹੈ। ਇੱਦਾਂ ਆਪਣੀ ਜਿਹੜੀ ਨਾ ਤਾਂ ਕੋਈ ਕੰਨੀ ਬਾਹਰ ਨਿਕਲੂਗੀ, ਨਾ ਆਪਣਾ ਕੋਈ ਧਾਗੇ ਵਗੈਰਾ, ਤੇ ਬਹੁਤ ਹੀ ਫਿਨਿਸ਼ਿੰਗ ਨਾਲ ਇਹ ਆਪਣੀ ਜਿਹੜੀ ਲੈਸ ਲੱਗੂਗੀ। ਦੇਖ ਸਕਦੇ ਤੁਸੀਂ, ਇੱਦਾਂ ਆਪਣੀ ਇਹ ਪੱਟੀ ਬਣ ਜਾਂਦੀ ਹੈ। ਤੇ ਹੁਣ ਆਪਾਂ ਤੁਹਾਨੂੰ ਕੋਰਨਰ ਤੋਂ ਆਪਾਂ ਕਿਵੇਂ ਲਗਾਉਣੀ ਹੈ, ਇਹ ਆਪਣਾ ਹੈਗਾ ਕੋਰਨਰ, ਤੇ ਇੱਧਰਲੀ ਸਾਈਡ ਤੋਂ ਆਪਾਂ ਕਿਵੇਂ ਲਾਵਾਂਗੇ, ਇੱਥੋਂ ਆਪਾਂ ਜਿਵੇਂ ਸ਼ੁਰੂ ਕਰਕੇ ਤੁਹਾਨੂੰ ਦੱਸਦੇ ਹਾਂ। ਆਪਾਂ ਜਿੰਨੀ ਚੌੜੀ ਇੱਧਰਲੀ ਸਾਈਡ ਪੱਟੀ ਇਹ ਲੈਣੀ ਹੈ, ਇਹ ਜਿੰਨਾ ਜਿੰਨਾ ਇੱਧਰ ਕੱਪੜਾ ਫੋਲਡ ਕੀਤਾ ਓਨਾ ਓਨਾ ਹੀ ਆਪਾਂ ਇੱਧਰਲੀ ਸਾਈਡ ਤੋਂ ਫੋਲਡ ਕਰਕੇ ਇੱਕੋ ਜਿਹੀ ਆਪਾਂ ਇਹ ਪੱਟੀ ਜਿਹੜੀ ਸਿਲਾਈ ਦੀ ਲਗਾਉਣੀ ਹੈ, ਠੀਕ ਹੈ। ਓਨਾ ਓਨਾ ਹੀ ਆਪਾਂ ਫੋਲਡ ਇੱਧਰਲੀ ਸਾਈਡ ਕਰਕੇ ਵਿੱਚ ਕੱਪੜਾ ਦੇ ਕੇ ਉਵੇਂ ਹੀ ਆਪਾਂ ਇੱਧਰਲੀ ਸਾਈਡ ਬਣਾਵਾਂਗੇ, ਠੀਕ ਹੈ। ਇਸ ਤਰ੍ਹਾਂ ਆਪਾਂ ਨਾਲ ਦੀ ਨਾਲ ਫੋਲਡ ਕਰੀ ਜਾਣਾ। ਤੇ ਇੱਧਰਲੀ ਸਾਈਡ ਆਪਣਾ ਹੈਗਾ ਲੜ, ਲੜ ਤੇ ਆਪਾਂ ਕੋਈ ਵੀ ਧਾਗਾ ਜਿਹੜਾ ਬਾਹਰ ਨਹੀਂ ਨਿਕਲਣ ਦੇਣਾ, ਠੀਕ ਹੈ। ਚੰਗੀ ਤਰ੍ਹਾਂ ਆਪਾਂ ਇੱਧਰ ਫਿਨਿਸ਼ਿੰਗ ਨਾਲ ਲਗਾਉਣੀ ਹੈ। ਹੁਣ ਆਪਣਾ ਇੱਥੇ ਕੋਰਨਰ ਆ ਗਿਆ, ਕੋਰਨਰ ਤੋਂ ਆਪਾਂ ਇੱਕ ਵਾਰੀ ਇੱਥੋਂ ਤੱਕਰ ਸਿਲਾਈ ਲਿਆਵਾਂਗੇ ਤੇ ਇਹਨੂੰ ਆਪਾਂ ਕੱਪੜੇ ਨੂੰ ਉੱਪਰ ਦੀ ਫੋਲਡ ਕਰਾਂਗੇ। ਤੁਹਾਨੂੰ ਨੇੜੇ ਕਰਕੇ ਦਿਖਾਉਣੇ ਆ। ਇੱਥੋਂ ਆਪਾਂ ਨੇ ਇਹ ਕੱਪੜਾ ਜਿਹੜਾ ਇਸ ਤਰ੍ਹਾਂ ਫੋਲਡ ਕਰ ਲੈਣਾ, ਠੀਕ ਹੈ। ਇੱਥੇ ਆ ਗਏ ਤੇ ਇੱਧਰੋਂ ਆਪਾਂ ਉੱਪਰਲੀ ਸਾਈਡ ਨੂੰ ਥੋੜ੍ਹਾ ਲਿਜਾ ਕੇ ਇਸ ਤਰ੍ਹਾਂ ਕੋਰਨਰ ਤੋਂ ਇੱਦਾਂ ਮੋੜਾਂਗੇ, ਠੀਕ ਹੈ। ਤੇ ਇੱਧਰੋਂ ਫੇਰ ਆਪਾਂ ਇਸ ਤਰ੍ਹਾਂ ਕੰਨੀ ਨੂੰ ਜਿਹੜੀ ਵਿੱਚ ਲਾ ਕੇ ਲੜ ਕਰਕੇ ਇੱਦਾਂ ਆਪਾਂ ਲਗਾਉਣੀ ਹੈ, ਠੀਕ ਹੈ। ਇਹ ਆਪਣੇ ਚਾਰ ਚੁਫੇਰੇ ਜਿੰਨੇ ਵੀ ਹੈ ਸਾਰੇ ਸਾਈਡਾਂ ਤੇ ਆਪਣਾ ਸੇਮ ਹੀ ਇੱਕੋ ਜਿਹਾ ਕੱਪੜਾ ਆਪਾਂ ਫੋਲਡ ਕਰਨਾ, ਕੰਨੀ ਵਾਲੀ ਸਾਈਡ ਵੀ ਤੇ ਲੜ ਵਾਲੀ ਸਾਈਡ ਵੀ, ਠੀਕ ਹੈ। ਇਸੇ ਤਰ੍ਹਾਂ ਆਪਾਂ ਸਾਰੀ ਜਿਹੜੀ ਲੈਸ ਲਗਾ ਲੈਣੀ ਹੈ ਇੱਦਾਂ ਹੀ ਦੋਨੇ ਸਾਈਡਾਂ ਤੇ।
ਇੱਧਰਲੀ ਸਾਈਡ ਵੀ ਆਪਾਂ ਇੱਦਾਂ ਹੀ ਲਗਾ ਕੇ ਇਹ ਬਹੁਤ ਹੀ ਸੋਹਣੀ ਫਿਨਿਸ਼ਿੰਗ ਆ ਗਈ ਆਪਣੀ ਦੁਪੱਟੇ ਤੇ। ਇਸ ਤਰ੍ਹਾਂ ਤੁਸੀਂ ਲਗਾਉਣਾ ਤੇ ਬਹੁਤ ਹੀ ਹੈਵੀ ਦੁਪੱਟਾ ਹੈਂਡ ਵਰਕ ਵਾਲਾ ਤੇ ਇਹਦੀ ਲੈਸ ਵੀ ਬਹੁਤ ਹੀ ਪਿਆਰੀ ਸੋਹਣੀ ਜਿਹੀ ਲੈਸ ਆ ਤੇ ਲੱਗ ਕੇ ਉਦੋਂ ਵੀ ਬਹੁਤ ਹੀ ਪਿਆਰਾ ਬਣ ਗਿਆ। ਦੇਖ ਸਕਦੇ ਤੁਸੀਂ, ਆਪਾਂ ਨੇ ਸਾਰੇ ਦੁਪੱਟੇ ਉੱਪਰ ਲੈਸ ਲਗਾ ਲਈ ਹੈ ਤੇ ਇਸ ਤਰੀਕੇ ਨਾਲ ਤੁਸੀਂ ਵੀ ਲੈਸ ਲਗਾ ਸਕਦੇ ਆ। ਕੋਈ ਵੀ ਆਪਣੀ ਸਿੱਪੀ ਜਾਂ ਸਰਾਈਆਂ ਵਾਲੀ ਹੈਂਡ ਵਰਕ ਵਾਲੀ ਲੈਸ ਹੋਵੇ ਤਾਂ ਉਹ ਤੁਸੀਂ ਇਸ ਤਰੀਕੇ ਨਾਲ ਲਗਾ ਸਕਦੇ ਹੋ। ਇੱਕ ਵਾਰ ਤੁਸੀਂ ਵੀ ਜ਼ਰੂਰ ਟਰਾਈ ਕਰਨਾ ਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਹੈ ਤੇ ਲਾਈਕ ਸ਼ੇਅਰ ਪਲੀਜ਼ ਜ਼ਰੂਰ ਕਰ ਦੇਣਾ। ਜਿਹੜੇ ਵੀ ਨਵੇਂ ਮੈਂਬਰ ਕੋਈ ਦੇਖ ਰਹੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।